ਇੱਕ ਹੋਰ ਬਣਾ ਰਹੇ ਹਾਂ, ਜਰਮਨੀ ਜਾ ਕੇ ਦੇਖ ਕੇ ਆਏ ਸੀ, ਇੱਕ ਨਾਂ ਦੀ ਉੱਥੇ ਬਿਲਡਿੰਗ ਹੈ MAKER SPACE. MAKER SPACE ਕੀ ਹੈ ਅਸਲ 'ਚ? ਉਹਦਾ ਜੇ ਫੁੱਲ ਫਾਰਮ ਕਰ ਲਈਏ, ਮੇਕ ਆਵਰ ਸਪੇਸ, ਸਾਡੀ ਜਗ੍ਹਾ ਬਣਾਓ। ਉਹਨਾਂ ਨੇ ਕੀ ਕੀਤਾ? ਆਲੇ ਦੁਆਲੇ ਦੀਆਂ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਕਿਹਾ, ਤੁਹਾਡੀਆਂ ਜਿਹੜੀਆਂ ਲੈਬਸ ਨੇ, ਉੱਥੇ ਕਿੰਨੇ ਬੱਚੇ ਆਉਂਦੇ ਨੇ? ਕੋਈ ਕਹਿੰਦਾ ਸੱਤਰ, ਕੋਈ ਕਹਿੰਦਾ ਨੱਬੇ, ਕੋਈ ਕਹਿੰਦਾ ਸੌ। ਉਹ ਕਹਿੰਦੇ ਛੋਟੀਆਂ ਲੈਬਸ ਨੇ, ਅਸੀਂ ਇੱਕ ਬਹੁਤ ਵੱਡੀ ਲੈਬ ਬਣਾ ਦਿੰਦੇ ਹਾਂ, ਬੱਚੇ ਇੱਥੇ ਭੇਜ ਦਿਆ ਕਰੋ। ਉਹਨਾਂ ਨੇ ਇੱਕ ਬਹੁਤ ਵੱਡੀ ਬਿਲਡਿੰਗ ਬਣਾਤੀ, ਜਿਹਦੇ ਵਿੱਚ ਆਲੇ ਦੁਆਲੇ ਦੇ ਸਾਰੇ ਇਲਾਕੇ ਦੇ ਕਾਲਜ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬੱਚੇ ਉੱਥੇ ਐਕਸਪੈਰੀਮੈਂਟ ਕਰਨ ਆਉਂਦੇ ਨੇ। ਫਰਨੀਚਰ ਦੇ ਕੰਮ ਤੋਂ ਲੈ ਕੇ ਸਪੇਸ ਸ਼ਟਲ ਤੱਕ ਦਾ ਕੰਮ ਚੱਲਦਾ ਇੱਕੋ ਬਿਲਡਿੰਗ 'ਚ। ਸੋ MAKER SPACE ਦਾ ਜਿਹੜਾ ਆਈਡੀਆ, ਉਹ ਅਸੀਂ ਪ- ਉਹਦੇ ਵਾਸਤੇ ਅਸੀਂ ਐਸ ਏਰੀਏ 'ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਚੁਣੀ। ਇੱਥੇ MAKER SPACE ਦਾ ਨਾਂ ਦਾ ਇੱਕ ਬਣਾਵਾਂਗੇ, ਜਿੱਥੇ ਲੇਟੈਸਟ ਤਜਰਬੇ ਹੋਣਗੇ, A I ਤੋਂ ਲੈ ਕੇ ਸਭ ਜੋ ਦੁਨੀਆ ਭਰ ਦਾ ਅੱਜ ਚੱਲ ਰਿਹਾ, ਉਹ ਤੁਹਾਨੂੰ ਉੱਥੇ ਮਿਲੂਗਾ।